2 ਦਿਨਾਂ ਦੀ ਹੜਤਾਲ ਹੈ ਮੰਡੀ ਦੇ ਵਿੱਚ, ਕਿੰਨੂ ਦੀ ਕੀ ਪੋਜੀਸ਼ਨ ਹੈ ਜੀ ਔਰ ਕਿਸ ਤਰ੍ਹਾਂ ਦੀ ਹੜਤਾਲ ਰੱਖੀ ਹੈ ਤੁਸੀਂ?
ਨਮਸਕਾਰ ਜੀ, ਕਿੰਨੂ ਮੰਡੀ ਜਿਹੜੀ ਹੈ ਅਸੀਂ ਹੜਤਾਲ ਕਰਕੇ 2 ਦਿਨ ਜਿਹੜੀ ਹੈ ਕਿੰਨੂ ਮੰਡੀ ਬੰਦ ਕੀਤੀ ਅਸੀਂ। ਕਿੰਨੂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ, ਕੋਈ ਟਰਾਂਸਪੋਰਟੇਸ਼ਨ ਨਹੀਂ ਚੱਲ ਰਹੀ, ਉਸ ਕਰਕੇ ਮਾਲ ਡੰਪ ਹੋ ਰਿਹਾ। ਇਹ ਅਸੀਂ ਚਾਹੁੰਦੇ ਵੀ ਜਿਹੜੇ ਇਹ ਨੁਕਸਾਨ ਫਾਰਮਰ ਦਾ ਨਾ ਹੋਵੇ, ਇਸ ਕਰਕੇ ਅਸੀਂ ਕਿੰਨੂ ਮੰਡੀ ਬੰਦ ਕਰਤੀ ਹੈ।
ਤੇ ਇਹਦਾ ਕੀ ਬੋਝ ਪਏਗਾ ਆਖਰ, ਕੀ ਸਥਿਤੀ ਅੱਗਾਂ ਕੀ ਰਹੇਗੀ ਜੀ?
ਹੈ ਜੀ ਸਥਿਤੀ ਜੀ ਸਾਰਾ ਕੁਝ, ਜੇ ਮਾਲ ਡੰਪ ਹੋ ਗਿਆ ਤਾਂ ਫਿਊਚਰ ਦੇ ਵਿੱਚ ਜਿਹੜਾ ਬਾਗਾਂ 'ਚ ਮਾਲ ਜਿੰਨਾ ਰੁਕ ਰਿਹਾ, ਓਨਾ ਕਿੰਨੂ ਨੂੰ ਨੁਕਸਾਨ ਕਰੇਗਾ ਉਹ। ਅੱਜ ਕਿੰਨੂ ਰੈਗੂਲਰ ਚੱਲਦਾ ਰਵੇ, ਕੰਜ਼ਿਊਮਰ ਨੂੰ ਮਿਲਦਾ ਰਵੇ ਖਾਣ ਵਾਸਤੇ, ਤੇ ਉਹ ਕਿੰਨੂ ਨਿਕਲੀ ਜਾਂਦਾ, ਫਾਰਮਰ ਦਾ ਵੀ ਫਾਇਦਾ ਹੋ ਰਿਹਾ ਉਹਦੇ 'ਚ, ਸਾਰਿਆਂ ਦਾ ਫਾਇਦਾ ਹੈ, ਟਰਾਂਸਪੋਰਟੇਸ਼ਨ ਸਾਰੇ ਸਿਸਟਮ ਚੱਲੀ ਜਾਂਦਾ ਸੀਗਾ। ਪਰ ਅੱਗੇ ਫਿਊਚਰ ਦੇ ਵਿੱਚ ਇਸ ਚੀਜ਼ ਦਾ ਨੁਕਸਾਨ ਹੈ, ਜਲਦੀ ਜਲਦੀ ਹੜਤਾਲ ਖੁੱਲ੍ਹਣੀ ਚਾਹੀਦੀ ਹੈ।
ਸਰ, ਮੰਡੀ 2 ਦਿਨ ਬੰਦ ਰੱਖੀ ਗਈ ਹੈ ਕਿੰਨੂ ਮੰਡੀ, ਤੇ ਤੁਸੀਂ ਆਮ ਲੋਕਾਂ ਨੂੰ ਕੀ ਅਪੀਲ ਕਰੋਗੇ, ਵਪਾਰੀਆਂ ਨੂੰ ਵੀ?
ਸਰ, ਕਿੰਨੂ ਮੰਡੀ ਟਰੱਕ ਯੂਨੀਅਨ ਦੀ ਹੜਤਾਲ ਕਰਕੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ, ਉਹਨਾਂ ਦਾ ਕਿੰਨੂ ਖਰਾਬ ਨਾ ਹੋਵੇ, ਇਸ ਕਰਕੇ ਬੰਦ ਰੱਖੀ ਗਈ ਹੈ। ਤੇ ਮੈਂ ਸਾਰੇ ਅਪੀਲ ਸਾਰਿਆਂ ਨੂੰ ਇਹੀ ਕਰਨਾ ਵੀ ਜਿਹੜਾ ਫਰੂਟ ਸਬਜ਼ੀ ਹੈਗਾ, 2 ਦਿਨ ਦੀ ਮੁਸ਼ਕਿਲ ਹੈਗੀ ਹੈ, ਕੋਈ ਉਹਦੀ ਕਾਲਾ ਬਾਜ਼ਾਰੀ, ਕੋਈ ਮਹਿੰਗੇ ਰੇਟ ਤੇ ਕੋਈ ਨਾ ਵੇਚੋ। ਉਹ ਜਿਵੇਂ ਨਾਰਮਲ ਚੱਲ ਰਿਹਾ, ਉਸੇ ਰੇਟ ਤੇ ਹੀ ਸਾਰਿਆਂ ਨੂੰ ਪ੍ਰੋਵਾਈਡ ਕਰਾਓ ਪਲੀਜ਼, ਤਾਂ ਜੋ ਹਰੇਕ ਦੀ ਪਹੁੰਚ 'ਚ ਬਣਿਆ ਰਹੇ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਤੁਸੀਂ ਟਰਾਂਸਪੋਰਟਰ ਹੋ, ਅੱਜ ਕੀ ਪੋਜੀਸ਼ਨ ਲੱਗ ਰਹੀ ਹੈ ਮੰਡੀ ਦੀ? 2 ਦਿਨ ਦੀ ਹੜਤਾਲ ਹੈ, ਅਗਾਂਹ ਕੀ ਉਮੀਦ ਲੱਗ ਰਹੀ ਹੈ ਔਰ ਸਰਕਾਰ ਨੂੰ ਕੀ ਅਪੀਲ ਕਰੋਗੇ?
ਨਹੀਂ, ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਜੀ, ਜਿਹੜੇ ਡਰਾਈਵਰ ਭਰਾਵਾਂ ਦੀ ਜ਼ਿੰਦਗੀ ਦਾ ਚਾਲ ਹੈ, ਉਹਨਾਂ ਦੀ 10,000 ਤਨਖਾਹ ਹੈ ਤੇ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਕਿੱਥੋਂ ਲਿਆਉਣਗੇ? ਇਸ ਕਰਕੇ ਡਰਾਈਵਰਾਂ ਨੇ ਤੇ ਆਪਰੇਟਰਾਂ ਨੇ, ਮੈਂ ਟਰਾਂਸਪੋਰਟਰ ਹਾਂ, ਸਾਰੇ ਹਿੰਦੁਸਤਾਨ ਦੇ ਵਿੱਚ 3 ਤਰੀਕ ਤੱਕ ਤਾਂ ਵੈਸੇ ਬੰਦ ਹੈ। 3 ਤੋਂ ਬਾਅਦ 5 ਤਰੀਕ ਦਾ ਟਾਈਮ ਲਿਆ ਅਮਿਤ ਸ਼ਾਹ ਕੋਲੋਂ। ਅਗਰ ਉਹਨਾਂ ਨੇ ਟਾਈਮ ਦੇ ਕੇ ਕੋਈ ਸਰਟੀਫਾਈ ਨਾ ਹੋਈ ਤਾਂ 11 ਤਰੀਕ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਵਿੱਚ ਫਿਰ ਕੋਈ ਪਤਾ ਨਹੀਂ ਕਦੋਂ ਤੱਕ ਹੜਤਾਲ ਚੱਲੇ।
ਅੱਜ ਕਿੰਨੂ ਮੰਡੀ ਦੇ ਵਿੱਚ ਤੁਸੀਂ ਖੜੇ ਹੋ, ਕਿੰਨੂ ਮੰਡੀ ਦੇ ਵਿੱਚ ਹਜ਼ਾਰਾਂ ਟਨ ਮਾਲ ਪਿਆ ਹੈ, ਖਰਾਬ ਹੋਏਗਾ, ਉਹਦੇ ਜ਼ਿੰਮੇਵਾਰ ਕੌਣ ਹੋਏਗਾ ਜੀ?
ਉਹ ਸੈਂਟਰ ਸਰਕਾਰ ਹੀ ਹੋਵੇਗੀ, ਜਿਹੜਾ ਬਾਹਰ ਜਾਂਦੇ ਨਹੀਂ, ਇੱਥੇ ਨਹੀਂ ਹੈਗਾ। ਰੋਡ ਦੇ ਵਿੱਚ ਗੱਡੀਆਂ ਸਾਰੀਆਂ ਖੜੀਆਂ, ਜਿਹੜੀ 3 ਦਿਨਾਂ ਦੀ ਲੋਡਿੰਗ ਹੈ ਨਾ, ਜਿਹੜੀ ਲੰਬੀ ਲੋਡਿੰਗ ਵਾਲੀ ਗੱਡੀਆਂ ਸਾਡੀਆਂ, ਜਿਹੜੀ ਕੋਈ ਹਰਿਆਣਾ ਬਾਰਡਰ ਖੜੀ ਹੈ, ਕੋਈ ਰਾਜਸਥਾਨ ਬਾਰਡਰ ਖੜੀ ਹੈ, ਉਹ ਕਿੰਨੂ ਹੀ ਸੜ ਰਿਹਾ। ਉਧਰ ਜ਼ਮੀਂਦਾਰਾਂ ਨੇ ਵਿਚਾਰਿਆਂ ਦੇ ਕਿੰਨੂ ਖਰਾਬ ਹੋਈ ਜਾਂਦਾ ਹੈ, ਵਪਾਰੀ ਬੜਾ ਪਰੇਸ਼ਾਨ ਹੋਈ ਜਾਂਦਾ ਹੈ, ਸਭ ਤੋਂ ਬਹੁਤ ਬੁਰਾ ਹਾਲ ਹੋ ਗਿਆ ਇਸ।
ਲੱਗਦਾ ਹੈ ਕਾਲਾ ਕਾਨੂੰਨ ਜਿਹੜਾ ਕੀ ਹੈ ਲੋਕਾਂ ਲਈ ਨੁਕਸਾਨ ਸਾਬਤ ਹੋਏਗਾ?
ਬਿਲਕੁਲ, ਇਹ ਜ਼ਿਮੀਂਦਾਰ ਨੂੰ ਕੀ ਹੈ, ਆਮ ਪਬਲਿਕ ਨੂੰ ਨੁਕਸਾਨ ਹੈ। ਜਿਹੜਾ ਮੰਨ ਲਈ ਸੁੱਕਾ ਮਾਲ ਨਹੀਂ ਆਊਗਾ, ਦੁੱਧ ਦੀ, ਦਹੀਂ ਦੀ, ਪੈਟਰੋਲ ਦਾ, ਪਨੀਰ ਵਾਲਾ ਸਿਸਟਮ ਇਹ ਸਾਰਾ ਬੰਦ ਹੋ ਜਾਏਗਾ। ਜਦੋਂ ਦੁੱਧ ਬੰਦ ਹੋ ਗਿਆ, ਪੈਟਰੋਲ ਬੰਦ ਹੋ ਗਿਆ, ਡਰਾਈਵਰਾਂ ਨੇ ਘਰੇ ਬਹਿ ਕੇ ਆਮ ਜਨਤਾ ਨੂੰ ਨੁਕਸਾਨ ਹੈ।
3 ਤਰੀਕ ਨੂੰ 3 ਤਰੀਕ ਨੂੰ ਡਿਸੀਜਨ ਨਹੀਂ ਹੁੰਦਾ ਤਾਂ ਫਿਰ ਹੜਤਾਲ ਅਗਾਂਹ ਰਹੇਗੀ ਜੀ?
3 ਤਰੀਕ ਨੂੰ ਦਿੱਲੀ ਜਾਣਗੇ ਟਰਾਂਸਪੋਰਟਰ ਸਾਰੇ, ਉੱਥੇ ਅਮਿਤ ਸ਼ਾਹ ਨੂੰ ਦੇਣਗੇ ਲੈਟਰ। ਫਿਰ ਉਹ ਕਹਿੰਦੇ ਵੀ 5 ਤਰੀਕ ਨੂੰ ਸਾਨੂੰ ਬੁਲਾਓ ਪੂਰੇ ਹਿੰਦੁਸਤਾਨ। ਜੇ 5 ਤੇ ਬੁਲਾ ਕੇ ਕੋਈ ਮੀਟਿੰਗ ਹੋ ਗਈ, ਫੈਸਲਾ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ 11 ਤਰੀਕ ਤੋਂ ਅਨਿਸ਼ਚਿਤ ਕਾਲ ਦੀ ਹੜਤਾਲ ਹੈ। ਹਰ ਚੀਜ਼ ਦੀ ਹੈ, ਬੱਸਾਂ ਦੀ, ਟੈਂਪੂਆਂ ਦੀ, ਪਿਕਅਪਾਂ ਦੀ, ਟਰੱਕਾਂ ਦੀ, ਟੋਟਲ ਹੜਤਾਲ ਹੈ।
ਦੋ ਦਿਨਾਂ ਦੀ ਹੜਤਾਲ ਹੈ ਮੰਡੀ ਦੇ ਵਿੱਚ, ਕਿੰਨੂ ਦੀ ਕੀ ਪੋਜੀਸ਼ਨ ਹੈ ਜੀ ਔਰ ਕਿਸ ਤਰ੍ਹਾਂ ਦੀ ਹੜਤਾਲ ਰੱਖੀ ਹੈ ਤੁਸੀਂ?
ਨਮਸਕਾਰ ਜੀ, ਕਿੰਨੂ ਮੰਡੀ ਜਿਹੜੀ ਹੈ ਅਸੀਂ ਹੜਤਾਲ ਕਰਕੇ 2 ਦਿਨ ਜਿਹੜੀ ਹੈ ਕਿੰਨੂ ਮੰਡੀ ਬੰਦ ਕੀਤੀ ਅਸੀਂ। ਕਿੰਨੂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ, ਕੋਈ ਟਰਾਂਸਪੋਰਟੇਸ਼ਨ ਨਹੀਂ ਚੱਲ ਰਹੀ, ਉਸ ਕਰਕੇ ਮਾਲ ਡੰਪ ਹੋ ਰਿਹਾ। ਇਹ ਅਸੀਂ ਚਾਹੁੰਦੇ ਵੀ ਜਿਹੜੇ ਇਹ ਨੁਕਸਾਨ ਫਾਰਮਰ ਦਾ ਨਾ ਹੋਵੇ, ਇਸ ਕਰਕੇ ਅਸੀਂ ਕਿੰਨੂ ਮੰਡੀ ਬੰਦ ਕਰਤੀ ਹੈ।
ਤੇ ਇਹਦਾ ਕੀ ਬੋਝ ਪਏਗਾ ਆਖਰ, ਕੀ ਸਥਿਤੀ ਅੱਗਾਂ ਕੀ ਰਹੇਗੀ ਜੀ?
ਹੈ ਜੀ ਸਥਿਤੀ ਜੀ, ਸਾਰਾ ਕੁਝ ਜੇ ਮਾਲ ਡੰਪ ਹੋ ਗਿਆ ਤਾਂ ਫਿਊਚਰ ਦੇ ਵਿੱਚ ਜਿਹੜਾ ਬਾਗਾਂ 'ਚ ਮਾਲ ਜਿੰਨਾ ਰੁਕ ਰਿਹਾ, ਓਨਾ ਕਿੰਨੂ ਨੁਕਸਾਨ ਕਰੇਗਾ ਉਹ। ਅੱਜ ਕਿੰਨੂ ਰੈਗੂਲਰ ਚੱਲਦਾ ਰਵੇ, ਕੰਜ਼ਿਊਮਰ ਨੂੰ ਮਿਲਦਾ ਰਵੇ ਖਾਣ ਵਾਸਤੇ, ਤੇ ਉਹ ਕਿੰਨੂ ਨਿਕਲੀ ਜਾਂਦਾ, ਫਾਰਮਰ ਦਾ ਵੀ ਫਾਇਦਾ ਹੋ ਰਿਹਾ ਉਹਦੇ 'ਚ, ਸਾਰਿਆਂ ਦਾ ਫਾਇਦਾ ਹੈ, ਟਰਾਂਸਪੋਰਟੇਸ਼ਨ ਸਾਰੇ ਸਿਸਟਮ ਚੱਲੀ ਜਾਂਦਾ ਸੀਗਾ। ਪਰ ਅੱਗੇ ਫਿਊਚਰ ਦੇ ਵਿੱਚ ਇਸ ਚੀਜ਼ ਦਾ ਨੁਕਸਾਨ ਹੈ, ਜਲਦੀ ਜਲਦੀ ਹੜਤਾਲ ਖੁੱਲ੍ਹਣੀ ਚਾਹੀਦੀ ਹੈ।